ਕਿਸਾਨ ਦੋਸਤੋ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਕਿਸਾਨ ਮੇਲਿਆਂ ਦੀਆਂ ਤਾਰੀਖਾਂ ਦਾ ਐਲਾਨ ਕਾਫੀ ਪਹਿਲਾਂ ਕਰ ਦਿੱਤਾ ਗਿਆ ਸੀ, ਪਰ ਕਾਫੀ ਸਮਾਂ ਹੋ ਗਿਆ, ਕਿਸਾਨ ਵੀਰ ਕਈ ਵਾਰੀ ਭੁੱਲ ਜਾਂਦੇ ਨੇ। ਮੈਨੂੰ ਹੁਣ ਵੀ ਕਈ ਦੋਸਤਾਂ ਦੇ ਫੋਨ ਆਏ ਨੇ ਕਿ ਬਠਿੰਡੇ ਵਾਲਾ ਮੇਲਾ ਕਦੋਂ ਹੈ ਜਾਂ ਯੂਨੀਵਰਸਿਟੀ ਲੁਧਿਆਣੇ ਵਾਲਾ ਮੇਲਾ ਕਦੋਂ ਹੈ। ਸੋ ਇਸ ਲਈ ਆਪਾਂ ਇੱਕ ਵਾਰੀ, ਕਿਉਂਕਿ ਹੁਣ ਸਮਾਂ ਆ ਗਿਆ, ਇਸੇ ਮਹੀਨੇ ਵਿੱਚ ਤਕਰੀਬਨ ਸਾਰੇ ਮੇਲੇ ਇਹ ਲੱਗਣੇ ਆ, ਸੋ ਆਪਾਂ ਇਹਨੂੰ ਆਪਾਂ ਯਾਦ ਕਰਵਾ ਦਈਏ ਕਿ ਸਭ ਤੋਂ ਪਹਿਲਾਂ ਜਿਹੜਾ ਬਾਰਾਂ ਤਰੀਕ ਨੂੰ ਮੇਲਾ ਲੱਗਣਾ ਉਹ ਬੱਲੋਵਾਲ ਸੌਂਕੜੀ ਹੈ, ਤੇ ਸੋਲਾਂ ਸਤੰਬਰ ਨੂੰ ਰੌਣੀ ਪਟਿਆਲਾ ਦੇ ਵਿੱਚ ਹੈ, ਫਿਰ ਅਠਾਰਾਂ ਸਤੰਬਰ ਨੂੰ ਫਰੀਦਕੋਟ ਦੇ ਵਿੱਚ ਹੈ, ਤੇ ਚੌਵੀ ਨੂੰ ਗੁਰਦਾਸਪੁਰ ਦੇ ਵਿੱਚ, ਤੇ ਉਸ ਤੋਂ ਬਾਅਦ ਛੱਬੀ ਤੇ ਸਤਾਈ ਤਰੀਕ ਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਕੈਂਪਸ ਦੇ ਵਿੱਚ ਵੱਡਾ ਮੇਲਾ ਦੋ ਰੋਜ਼ਾ ਲੱਗਣਾ ਹੈ। ਤੇ ਉਸ ਤੋਂ ਬਾਅਦ ਬਠਿੰਡੇ ਵਾਲਾ ਮੇਲਾ ਜਿਹੜਾ ਉਹ ਤੀਹ ਸਤੰਬਰ ਨੂੰ ਹੈ, ਤੇ ਅਕਤੂਬਰ ਮਹੀਨੇ ਦੇ ਪਹਿਲੀ ਤਰੀਕ ਨੂੰ ਨਾਗ ਕਲਾਂ ਅੰਮ੍ਰਿਤਸਰ ਦੇ ਵਿੱਚ ਇਹ ਮੇਲਾ ਲੱਗਣਾ। ਸੋ ਇਸ ਮੇਲੇ ਦੇ ਵਿੱਚ ਤੁਸੀਂ ਰੂਟੀਨ ਦੇ ਵਿੱਚ ਜਿਹੜੇ ਕਾਰਜ ਕਰਦੇ ਉਹ ਤਾਂ ਕਰਦੇ ਹੀ ਹੈ ਕਿ ਅਸੀਂ ਬੀਜ ਵੀ ਲੈ ਕੇ ਆਉਂਦੇ ਹਾਂ, ਵੱਖੋ ਵੱਖਰੀਆਂ ਸਟਾਲਾਂ ਵੇਖਦੇ ਹਾਂ ਤੇ ਫਲਦਾਰ ਪੌਦੇ ਲੈਂਦੇ ਹਾਂ ਜਾਂ ਲਿਟਰੇਚਰ ਲੈਂਦੇ ਹਾਂ, ਕਿਤਾਬਾਂ ਪੀਏਯੂ ਦੀਆਂ, ਇਸ ਦੇ ਨਾਲ ਹੀ ਸਬਜ਼ੀ ਦੀਆਂ ਕਿੱਟਾਂ ਹੋ ਗਈਆਂ, ਮਾਹਰਾਂ ਦੇ ਵਿਚਾਰ ਸੁਣਦੇ ਹਾਂ, ਸਵਾਲ ਜਵਾਬ ਕਰਦੇ ਹਾਂ। ਤੇ ਇਹ ਤਾਂ ਅਸੀਂ ਕਰਨੇ ਕਰਨੇ, ਇਸ ਦੇ ਲਈ ਵੀ ਤੁਸੀਂ ਤਿਆਰੀ ਕਰਕੇ ਜਾਓ, ਆਪਣੇ ਸਵਾਲ ਜਿਹੜੇ ਤੁਹਾਡੇ ਜ਼ਿਹਨ ਦੇ ਵਿੱਚ ਆ ਰਹੇ ਆ ਉਹ ਜ਼ਰੂਰ ਨੋਟ ਕਰਕੇ ਲੈ ਕੇ ਜਾਓ, ਮੌਕੇ ਉੱਤੇ ਭੁੱਲ ਜਾਈਦਾ। ਤੇ ਇੱਕ ਦੂਸਰੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਜਿੱਥੇ ਅਸੀਂ ਕਿਸਾਨ ਮੇਲੇ ਜਾਂਦੇ ਜਾਂਦੇ ਹਾਂ, ਕੋਸ਼ਿਸ਼ ਕਰੋ ਕਿ ਪਰਿਵਾਰ ਦੇ ਬਾਕੀ ਮੈਂਬਰਾਂ ਨੂੰ ਵੀ ਕਿਸਾਨ ਮੇਲਿਆਂ ਵਿੱਚ ਲੈ ਕੇ ਜਾਓ, ਕਿਉਂਕਿ ਕਿਸਾਨ ਬੀਬੀਆਂ ਦੇ ਲਈ ਉੱਥੇ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ, ਖਾਣ ਪੀਣ ਦੇ ਪਕਵਾਨ ਹੈ, ਮੁਰੱਬੇ, ਅਚਾਰ ਹੈ, ਤੇ ਇਸ ਨਾਲ ਹੀ ਕੱਪੜਿਆਂ ਦੇ ਜਿਹੜੇ ਹੈਗੀ ਹੈ ਡਿਜ਼ਾਈਨਿੰਗ ਆ, ਉਹ ਸਾਰਾ ਕੁਛ ਹੈਗਾ। ਗ੍ਰਹਿ ਵਿਗਿਆਨ ਆਪਣੇ ਆਪ ਦੇ ਵਿੱਚ ਇੱਕ ਹਿੱਸਾ ਹੈ ਯੂਨੀਵਰਸਿਟੀ ਦਾ। ਤੇ ਕਿਉਂਕਿ ਕਿਸਾਨ ਮੇਲੇ ਸਿਰਫ ਸਮਾਨ ਲੈਣ ਲਈ ਨਹੀਂ ਹੁੰਦੇ, ਸਾਡੇ ਕੋਲ ਗਿਆਨ ਦਾ ਭੰਡਾਰ ਹੈ, ਤੇ ਬੱਚਿਆਂ ਨੂੰ ਵੀ ਜ਼ਰੂਰ ਲੈ ਕੇ ਜਾਓ ਉੱਥੇ ਵੇਖਣ ਲਈ, ਜਿੱਥੇ ਮਿਊਜ਼ੀਅਮ ਹੈ, ਹੋਰ ਬੜਾ ਕੁਛ ਹੈ। ਇੱਕ ਗੱਲ ਜਿਹੜੀ ਮੈਂ ਵਿਸ਼ੇਸ਼ ਤੌਰ 'ਤੇ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਉਹ ਇਹ ਹੈ ਕਿ ਚਲੋ ਕੁਦਰਤ ਦੀ ਕਰੋਪੀ ਹੈ ਕਹਿ ਲਓ ਵੀ ਹੜ੍ਹ ਆਏ ਨੇ, ਤੇ ਹੜ੍ਹਾਂ ਦੇ ਦੌਰਾਨ ਜਿਹੜਾ ਹੈਗਾ ਦਰਿਆਵਾਂ ਦਾ ਜ਼ਿਕਰ ਹੋ ਰਿਹਾ, ਸਾਡੀ ਕਿਉਰਿਓਸਿਟੀ ਵੱਧ ਰਹੀ ਹੈ ਵੀ ਅਸੀਂ ਵੱਧ ਤੋਂ ਵੱਧ ਦਰਿਆਵਾਂ ਬਾਰੇ ਜਾਣੀਏ, ਕਿਹੜਾ ਕਿੱਥੋਂ ਕਿੱਧਰ ਜਾ ਰਿਹਾ। ਤੇ ਇਸ ਤੋਂ ਪਹਿਲਾਂ ਦੀ ਸਥਿਤੀ ਇਹ ਸੀ ਕਿ ਜਦੋਂ ਵੀ ਕਿਸੇ ਅੱਠਵੀਂ ਦਸਵੀਂ ਦੇ ਬੱਚੇ ਨੂੰ ਵੀ ਤੁਸੀਂ ਪੁੱਛੋਗੇ ਨਾ ਕਿ ਪੰਜਾਬ ਦੇ ਪੰਜ ਦਰਿਆਵਾਂ ਦੇ ਨਾਮ ਕਿਹੜੇ ਕਿਹੜੇ ਹੈ, ਤਾਂ ਉਹ ਕੋਈ ਤਿੰਨ ਗਿਣਦਾ, ਕੋਈ ਦੋ ਗਿਣਦਾ, ਤੇ ਫਿਰ ਚੌਥੇ ਪੰਜਵੇਂ ਤੇ ਜਾ ਕੇ ਜ਼ਰੂਰ ਉਲਝ ਜਾਂਦੇ ਆ। ਪਰ ਹੁਣ ਪਿਛਲੇ ਦਿਨੀ ਮੀਡੀਆ ਦੇ ਵਿੱਚ ਵੀ, ਚਾਹੇ ਉਹ ਅਖਬਾਰਾਂ ਦੇ ਵਿੱਚ ਹੈ, ਚਾਹੇ ਖਬਰਾਂ ਦੇ ਵਿੱਚ ਹੈ, ਚਾਹੇ ਸੋਸ਼ਲ ਮੀਡੀਆ ਉੱਤੇ ਹੈ, ਉਹਦਾ ਜ਼ਿਕਰ ਹੋ ਰਿਹਾ। ਦਰਿਆਵਾਂ ਦੇ ਨਾਮ ਸਾਨੂੰ ਯਾਦ ਹੋ ਗਏ ਹੈ, ਕਿਹੜਾ ਦਰਿਆ ਇਸ ਵੇਲੇ ਕਿਹੜੀ ਸਥਿਤੀ ਵਿੱਚ ਚੱਲ ਰਿਹਾ, ਕਿੰਨਾ ਭਰਿਆ ਉਹ, ਉਹਦੇ ਉੱਤੇ ਕਿਹੜਾ ਡੈਮ ਬਣਿਆ, ਵਗੈਰਾ ਵਗੈਰਾ। ਤੇ ਇਸ ਦੇ ਨਾਲ ਸਾਡੀ ਦਰਿਆਵਾਂ ਬਾਰੇ ਜਾਣਨ ਦੀ ਉਤਸੁਕਤਾ ਵੀ ਵੱਧਦੀ ਹੈ ਔਰ ਬੱਚਿਆਂ ਵਿੱਚ ਇਹ ਉਤਸੁਕਤਾ ਹੋਰ ਵੀ ਹੁੰਦੀ ਹੈ। ਸੋ ਇਸ ਲਈ ਤੁਸੀਂ ਕੀ ਕਰਨਾ ਹੈ ਇਸ ਵਾਰ ਮੇਲੇ ਦੇ ਵਿੱਚ, ਤੁਸੀਂ ਆਪ ਵੀ ਤੇ ਨਾਲ ਬੱਚਿਆਂ ਨੂੰ ਲਿਜਾ ਸਕਦੇ, ਬਹੁਤ ਵਧੀਆ ਗੱਲ ਹੈ। ਇਹ ਇੱਕ ਮਾਡਲ ਬਣਿਆ ਹੋਇਆ ਹੈ ਸਾਰੇ ਦਰਿਆਵਾਂ ਦਾ, ਜਿਵੇਂ ਪਹਾੜਾਂ ਦੇ ਵਿੱਚੋਂ ਕਿਹੜਾ ਦਰਿਆ ਕਿੱਧਰੋਂ ਕਿੱਥੇ ਜਾ ਰਿਹਾ। ਤੁਸੀਂ ਵੇਖਿਆ ਹੋਣਾ ਬਾਹਰ ਪਹਾੜੀਆਂ ਜਿਹੀਆਂ ਬਣੀਆਂ ਹੋਈਆਂ, ਜਿੱਥੇ ਆਪਣੇ ਜਿਹੜਾ ਮੇਲਾ ਗਰਾਊਂਡ ਹੈ, ਮੁੱਖ ਮੇਲਾ ਗਰਾਊਂਡ ਦੀ ਸਟਾਲ ਹੁੰਦੀ ਉਹਦੇ ਮਗਰਲੇ ਪਾਸੇ ਤੇ ਲਾਇਬ੍ਰੇਰੀ ਦੇ ਨਾਲ ਉਹ ਉੱਥੇ ਬਣਿਆ ਹੋਇਆ, ਉੱਥੋਂ ਵਿਖਾਏ ਹੋਏ ਆ ਵੀ ਕਿਸ ਤਰੀਕੇ ਨਾਲ ਕਿਹੜਾ ਦਰਿਆ ਕਿੱਧਰੋਂ ਆ ਰਿਹਾ। ਉਹ ਤਾਂ ਅਸੀਂ ਵੇਖ ਲੈਂਦੇ ਹਾਂ, ਉਹ ਸ਼ਾਇਦ ਕਈ ਵਾਰੀ ਉਨੀ ਗੌਰ ਨਾਲ ਨਹੀਂ ਵੇਖਦੇ ਅਸੀਂ। ਤਾਂ ਉਸ ਦੇ ਨਾਲ ਹੀ ਇੱਕ ਇਨਡੋਰ ਬਣਿਆ ਹੋਇਆ, ਕਮਰੇ ਜਿਹਾ ਬਣਿਆ ਹੋਇਆ, ਥੋੜ੍ਹੀਆਂ ਪੰਜ ਚਾਰ ਪੌੜੀਆਂ ਚੜ੍ਹ ਕੇ ਉਹਦੇ ਵਿੱਚ ਹੀ ਹੈ। ਤਾਂ ਉੱਥੇ ਮੇਰੇ ਖਿਆਲ ਫੀਸ ਸੀਗੀ ਪਹਿਲਾਂ ਪੰਜ ਕੁ ਰੁਪਏ ਤੇ ਕੁਛ ਇਸ ਤਰ੍ਹਾਂ ਦਾ ਹੋਏਗਾ, ਪੰਜ ਦਸ ਰੁਪਏ। ਉਹਦੇ ਵਿੱਚ ਵੀ ਬਹੁਤ ਵਧੀਆ ਇਸ ਤਰ੍ਹਾਂ ਦਾ ਮਾਡਲ ਬਣਿਆ ਹੋਇਆ, ਜਿਸ ਦੇ ਵਿੱਚ ਲਾਈਟਾਂ ਜਗਾ ਕੇ ਉਹ 'ਚ ਵਿਖਾਇਆ ਹੋਇਆ ਵੀ ਸਤਲੁਜ ਕਿੱਥੋਂ ਆ ਰਿਹਾ, ਕਿੱਥੇ ਜਾ ਰਿਹਾ, ਕਿੱਥੇ ਬਿਆਸ ਦੇ ਨਾਲ ਮਿਲ ਰਿਹਾ, ਕਿੱਥੇ ਅੱਗੇ ਜਾ ਰਿਹਾ। ਕੋਈ ਬਾਉਂਡਰੀ ਦੀ ਉਹਦੇ ਵਿੱਚ ਜ਼ਿਕਰ ਨਹੀਂ ਹੈਗਾ। ਪਾਕਿਸਤਾਨ, ਅਫਗਾਨਿਸਤਾਨ ਦੇ ਵਿੱਚ ਕਿੱਧਰੋਂ ਕਿੱਥੇ ਜਾ ਕੇ ਸਾਰੇ ਦਰਿਆ ਕਿਸ ਤਰ੍ਹਾਂ ਸਿੰਧ ਦੇ ਵਿੱਚ ਮਿਲ ਰਹੇ ਹੈ। ਤਾਂ ਨਾਲ ਨਾਲ ਤਸਵੀਰਾਂ ਨੇ, ਨਾਲ ਨਾਲ ਜਾਣਕਾਰੀ ਹੈ। ਇਸ ਕਰਕੇ ਉਹ ਜ਼ਰੂਰ ਆਪ ਵੀ ਵੇਖੋ ਤੇ ਬੱਚਿਆਂ ਨੂੰ ਵੀ ਵਿਖਾਓ। ਤੁਸੀਂ ਵੀਡੀਓ ਤਸਵੀਰਾਂ ਵੀ ਉੱਥੋਂ ਕਰ ਸਕਦੇ ਹੋ। ਤਾਂ ਜਿਹੜੇ ਬੱਚਿਆਂ ਦੇ ਗਿਆਨ ਵਿੱਚ ਅਚੇਤ ਰੂਪ ਦੇ ਵਿੱਚ, ਅਚੇਤ ਮਨ ਦੇ ਵਿੱਚ ਜਿਹੜਾ ਵਾਧਾ ਹੁੰਦਾ ਹੈ, ਕਿਉਂਕਿ ਉਹ ਸਾਰੀ ਜ਼ਿੰਦਗੀ ਮਨ ਦੇ ਵਿੱਚ ਬਣ ਜਾਂਦੀ ਚੀਜ਼ਾਂ ਸਾਹਮਣੇ ਪ੍ਰੈਕਟੀਕਲੀ ਵੇਖੀਆਂ ਹੋਈਆਂ। ਸੋ ਜਿਹੜਾ ਮੁੱਖ ਕਾਰਨ ਮੇਰਾ ਇਹ ਵੀਡੀਓ ਬਣਾਉਣ ਦਾ ਇਹੀ ਸੀ ਕਿ ਤੁਹਾਨੂੰ ਯਾਦ ਕਰਵਾ ਦਿਆਂ ਕਿ ਤੁਸੀਂ ਆਪ ਵੀ ਉਹ ਜਿਹੜਾ ਸਿਸਟਮ ਉਸ ਨੂੰ ਵੇਖੋ ਤੇ ਬੱਚਿਆਂ ਨੂੰ ਵੀ ਜ਼ਰੂਰ ਵਿਖਾਓ। ਬਹੁਤ ਬਹੁਤ ਧੰਨਵਾਦ।